ਉਹਨਾਂ ਦੀਆਂ ਸਖਤ ਹੱਤਿਆ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਵੀ ਜਿਹੜੇ ਮਾੜੇ ਅਨਸਰ ਨੇ ਭਾਵੇਂ ਉਹ ਲੁੱਟਾਂਖੋਣ ਵਾਲੇ ਆ ਭਾਵੇਂ ਉਹ ਨਸ਼ਾ ਤਸਕਰਾਂ ਜਾਂ ਪੈਡਲਰਸ ਨੇ ਭਾਵੇਂ ਗੈਂਗਸਟਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਦੇ ਤਹਿਤੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਕਿਸਸੇ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ ਦੋ ਕੇਸ ਇਹਨਾਂ ਦੀ ਸੁਪਰਵਾਈਜ਼ਨ ਸੀ ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਜੀਸੀਪੀ ਸਿਟੀ 2 ਬਨੂ ਰਾਣਾ ਜੀ ਜਿਹੜੇ ਆਈਪੀਐਸ ਅਫੀਸਰ ਨੇ ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਸ ਦਾ ਦੱਸ ਦਿੰਨਾ ਵੀ ਇੱਕ ਵਾਰਦਾਤ ਹੋਈ ਸੀ 9/7/24 ਨੂੰ ਇੱਕ ਜਿਹੜਾ ਮਦਈ ਹਰਪ੍ਰੀਤ ਸਿੰਘ ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ ਉਹ ਲੈਕਸ ਤੇ ਉਹਨਾਂ ਦਾ ਫੋਨ ਵੇਚਣ ਤੇ ਰਿਲੇਟਡ ਗੱਲਬਾਤ ਚੱਲ ਰਹੀ ਸੀ ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ ਜਿਹੜਾ ਉਹਦੀ ਲੱਤ 'ਚ ਲੱਗਿਆ ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ खोके ਲੱਗੇ ਸੀ ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ ਬੜੇ ਸੈਂਟਿਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ ਜਿਹੜੇ ਚਾਰ ਦੇ ਚਾਰ ਬੰਦੇ ਸੀ ਇਹ ਰਾਜਪਾਲ ਸਿੰਘ ਉਰਫ ਰਾਜਾ ਆ ਇਹ ਸ਼ਰਟਾ ਦਾ ਰਹਿਣ ਵਾਲਾ ਆ ਰੋਬਨ ਉਰਫ ਰੋਬਨ ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ ਇਹ ਵੀ ਸ਼ਰਟਾ ਦਾ ਆ ਔਰ ਸੁਮਿਤ ਸ਼ਰਮਾ ਇਹ ਵੀ ਸ਼ਰਟਾ ਦਾ ਆ ਲੱਗੀ ਪੁੱਤਰ ਗੋਰਾ ਇਹ ਵੀ ਸ਼ੈਟਡ ਹੈ ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਤਲ ਔਰ ਜਿਹੜਾ ਵਰਤਿਆ ਰੌਂਡ ਉਹ ਬਰਾਮਦ ਕੀਤਾ ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ ਔਰ ਦੂਸਰਾ ਕੇਸ ਜਿਸ ਤੇ ਰਹਾ ਇਹਨਾਂ ਦਾ ਐਨਡੀਪੀਐਸ ਦਾ ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ ਐਸ ਐਚ ਓ ਸਾਹਿਬ ਔਰ ਏ ਸੀ ਪੀ ਸਾਹਿਬ ਦੀ ਇਹਦੇ ਲਈ ਆ ਇਮਰਾਨ ਖਾਨ ਪੁੱਤਰ ਨਰੀਆਲੀ ਹਸੈਨ ਪਿੰਡ ਨਰੀਆਲੀ ਹਸੈਨ ਬਰੇਲੀ ਦਾ ਰਹਿਣ ਵਾਲਾ ਉਤੋਂ ਇਹ 1 ਕਿਲੋ ਤੇ 595 ਗ੍ਰਾਮ ਆਲਮੋਸਟ ਡੇਡ ਕਿਲੋ ਦੇ ਲਾਗੇ ਆਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ ਕਿਉਂਕਿ ਉਸਦੀ ਮਸਤੈਦੀ ਆ ਦੌਰਾਨੇ ਗਸ਼ਤੇ ਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਆਪੀਅਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ ਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉਥੋਂ ਇਹਦੇ ਕੋਲ ਲੈ ਕੇ ਆਇਆ ਔਰ ਇੱਥੇ ਨੇ ਕਿਨੂੰ ਕਿਨੂੰ ਸਪਲਾਈ ਕਰਨੀ ਸੀ ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ ਇੱਕ 118 ਨੰਬਰ ਮੁਕਦਮਾ 7724 ਨੂੰ 111 BNS ਆਰਗੇਨਾਈਜ਼ਡ ਕ੍ਰਾਈਮ ਸਿੰਡੀਗੇਟ BNS ਦੇ ਤਹਿਤ ਦਿੱਤਾ ਗਿਆ ਸੀ ਨਾਲ ਆਰ ਇਨਜੈਕਟਰ ਲਗਾਇਆ ਗਿਆ ਸੀ ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਂ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾਇਆ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ ਔਰ ਇਹਨਾਂ ਨੇ ਉਹਨੂੰ ਫੰਡ ਚ ਕਾਮਯਾਬੀ ਹਾਸਲ ਕੀਤੀ ਮੇਨ ਸਰਦ ਨੇ ਨੂੰ ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਹਿਮਾਚਲ ਦਾ ਰਹਿਣ ਵਾਲਾ ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ ਉਤੋਂ ਇਹਦੇ ਨਾਲਾਗੜ ਦੇ ਲਾਗੋ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ ਚ ਬੜੇ ਖਲਾਸੇ ਹੋਣ ਦੀ ਆਸ ਆ ਕਿਉਂਕਿ ਕੁਝ ਵੈਪਨ ਇਹਨਾਂ ਨੇ ਕਿਉਂਕਿ ਜਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ ਆ ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ ਇਹ ਦੇਖੋ ਇਹ 45 ਇਹ ਯਰ 올ਡ ਆ ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ 21 22 ਸਾਲ ਦੇ ਆ ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ ਪੈਸਿਆਂ ਦਾ ਲਾਲਚ ਫਲੈਸ਼ੀ ਲਾਈਫ ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਵਰਗ ਲਾਇਆ ਪਲੱਸ ਫਿਰ ਇਹ ਆ ਵੀ ਵੀ ਕੁਝ ਵੈਪਨ ਰੱਖਾਂਗੇ ਵਾਰਦਾਤ ਕਰਾਂਗੇ ਖੋਹ ਵੀ ਹੋਊਗੀ ਸਨੇਚਿੰਗ ਵੀ ਹੋਊਗੀ ਤੇ ਪਲੱਸ ਥੋੜਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ ਸੁੱਖਾ ਗੈਂਗ ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲਾਨਿੰਗ ਸੀ ਪਹਿਲੇ ਕਿਹਦੀ ਵਾਰਦਾਤਾਂ ਕੀਤੀ ਇਹਨਾਂ ਦੇ ਦੋ ਜਣੇ ਹੈ ਜੀ ਜਿਹਨਾਂ ਤੇ ਅੱਗੇ ਆਲਰੇਡੀ ਮੁਕਦਮੇ ਦਰਜ ਨੇ ਤੇ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ ਇਹਦੇ ਤੇ 6 ਮੁਕਦਮੇ ਨੇ ਨikhil Sharma ਤੇ 2 ਨੇ ਤੇ ਮੋਨੀ ਤੇ ਵੀ 2 ਨੇ ਫੰਡੇਸਾ ਵੀ ਪਰਸੋਂ ਪੀਸੀਐਸ ਨੂੰ ਸੀਬੀ ਸਾਹਿਬ ਨੇ ਕੀਤੀ ਐ ਉਹਦੇ ਵਿੱਚ ਜਿਹੜੇ ਹਮਾਜਦ ਦੇ ਮੁੰਡੇ ਫੜੇ ਸਾਂ ਜਿਨ੍ਹਾਂ ਨੇ ਗੈਂਗਵਾੜ ਕਰਨੇ ਕੀਨੋ ਅਲੈਸਨ ਨਾ ਫਿਲਹਾਲ ਨਹੀਂ ਆਇਆ ਜੀ ਅਜੇ ਪਰ ਇੱਕ ਅਗਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਆ ਜਦੋਂ ਰੀਸੈਂਟਲੀ ਆ ਬੰਦਾ ਤਾਂ ਅੱਜ ਹੀ ਲਿਆਂਦਾ ਮਾਚਲ ਆਲਾ ਉਹ ਜਿਹੜੀ ਤੁਸੀਂ ਕਹਿ ਰਹੇ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ ਸਰ ਇਮਰਾਨ ਖਾਨ ਜਿਹੜਾ ਹੈ ਉਹ ਵਪਾਰੀ ਹੈ ਜਾਂ ਰਿਟੇਲ ਅਜੇ ਪ੍ਰੀਲਿਮਿਨਰੀ ਚ ਤਾਂ ਇਹ ਹੀ ਦੱਸਿਆ ਜੀ ਕਿਉਂਕਿ ਇਹਦੀ ਇਹਦੀ ਹਜੇ ਤੱਕ ਹੋਰ ਬੈਕਗਰਾਉਂਡ ਤਾਂ ਕ੍ਰਿਮੀਨਲ ਨਹੀਂ ਆਈ ਸੀ ਕੋਈ ਇੱਥੇ ਐਨਡੀਪੀਐਸ ਦਾ ਮਕਦਮਾ ਦਰਜ ਹੋਵੇ ਹੱਲੇ ਤਾਂ ਉਹ ਮਤਲਬ ਰਿਮਾਂਡ ਤੇ ਆ ਫਰਦਰ ਆਪਾਂ ਨੂੰ ਇਹ ਕਲੀਅਰ ਹੋ ਜਾਏਗਾ ਜੋ ਆਏਗਾ ਤੁਹਾਨੂੰ ਦੱਸਾਂਗੇ ਜੀ ਨਾਲ ਇਮਰਾਨ ਖਾਨ ਤਾਂ ਵੈਸੇ ਬੇਸਿਕਲੀ ਵਿਲਟਾਈ ਚੱਲੀਆਂ ਦੀ ਹਾਂ ਚੱਲੀਆਂ ਦੀ ਰੇੜੀ ਨਿੱਕੀ ਮੁੱਟੀ ਲੇਬਰ ਟਾਈਪ ਇੱਥੇ ਜਿਹੜੇ ਖਰੀਦਦਾਰ ਆ ਉਹਦੇ ਬਾਰੇ ਕੁਝ ਸੱਜਿਆ ਹਲੇ ਹਲੇ ਕੁਝ ਨਹੀਂ ਜੀ ਹਲੇ ਤਾਂ ਤੁਹਾਨੂੰ ਦੱਸਿਆ ਨਾ ਵੀ ਜੇ ਪੂਛਦੀ ਮਸਤੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ ਹੁਣ ਚੈੱਕ ਕਰਦੇ ਹਾਂ ਫਰਦਰ ਇਹਨੇ ਕਿੱਥੇ ਜਾਣੇ ਸਰ ਆ ਪਾਊਡਰ ਬੈਲਟ ਜਿੰਨੇ ਤਕਰੀਬਨ ਗੁਜਰ ਨੇ ਉਹ ਵਾਲੇ ਉਹ ਯਾਦ ਕਰ ਲਿਖੇ ਜੇ ਇਹਨਾਂ ਦਾ ਕੈਟਾਗਰੀ ਹੋਈ ਹੈ ਉਹਨਾਂ ਕੋਲ ਵਗਿਆ ਬੋਲਿਆ ਨਹੀਂ ਹਲੇ ਉਹਨਾਂ ਰਮਾਂਡ ਲੈ ਕੇ ਅੱਜ ਕਲੀਅਰ ਕਰਾਂਗੇ ਇਸ ਗੱਲ ਨੂੰ ਪਾਊਡਰ ਬੈਲਟ ਦਾ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਦਾ ਬੜੇ ਬੜੇ ਕਈ ਐਂਗਲਸ ਤੇ ਇੱਥੇ ਚੱਲ ਰਿਹਾ ਔਰ ਉਹਨੂੰ ਜ਼ਰੂਰ ਹਰੇਕ ਡੈਪਥ ਤੇ ਦੇਖਾਂਗੇ ਇੱਕ ਥੋੜ ਕਿ ਜਿੰਨੇ ਵੀ ਮੁਲਾਜ਼ਮਾਂ ਦੀਆਂ ਰਸਾਂ ਜਿੰਮੇ ਤਿਆ ਸਾਰੀ ਉਹਨਾਂ ਨਿਕਾਲਾ ਹੋ ਗਿਆ ਜਦੋਂ ਇਹ ਮਹੀਨੇ ਬਾਅਦ ਛੁੱਟ ਗਈ ਜਮਾਨਤ ਬਾਹਰ ਆ ਜਾਂਦਾ ਕਿ ਜਾ ਸਾਲ ਨਾਲ ਮੀਟਿੰਗ ਕੀਤੀ ਜਾਈ ਕਿ ਨਾਲ ਸਜਾ ਜਿੰਨੀ ਪੈਂਦੀ ਆ ਉਹਨੂੰ ਸਜਾ ਕੋ ਬਾਅਦ ਹੀ ਇਹ ਨਾਲ ਬਿਠਾ ਕੇ ਪੈਂਦਾ ਦੇਖੋ ਜੀ ਇਹ ਇਹ ਬੇਸਿਕਲੀ ਮੇਰੇ ਅਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਸਚਨ ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ ਆ ਸੀ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ ਅਸੀਂ ਜਿਹੜੇ ਆਪਣੇ ਕੋ ਰੈਲੇਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਆ ਤਾਂ ਸਾਡੀ ਪੂਰੀ ਕੋਆਪਰੇਸ਼ਨ ਆ ਕੋਈ ਅਸੀਂ ਕਰਦੇ ਆ ਕਿਉਂਕਿ ਮੁਲਾਜ਼ਮਾਂ ਦੀ ਮੈਂ ਕਿਉਂਕਿ ਉਹ ਜ ਸਾ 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 ਦੇ ਇਹ ਜੋ ਮਹੀਨੇ ਬਾਅਦ ਵਾਰ ਆਇਆ ਨਾ ਉਹ ਤੋਂ ਨਾਉਂ ਕਿਹਾ ਲਾਇਆ ਕਿ ਯਾਰ ਸਾਡੇ ਕੋਲ ਤਾਂ ਠੀਕ ਆ ਨਾ ਇਹ ਨਾਲ ਮਹੀਨਾ ਬਾਅਦ ਜਮਾਨ ਤੋਂ ਬਾਹਰ ਆਇਆ ਹਾਂ ਜੀ ਹਾਂ ਜੀ ਦੇਖੋ ਇਹ ਤਾਂ ਚਲੋ ਜੀ ਟਰਾਇਲ ਦਾ ਇਸ਼ੂ ਹੈਗਾ ਯਾ ਟਰਾਇਲ ਦੇ ਵਿੱਚ ਸਾਡੇ ਤਾਂ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ ਇਹ ਜਿਉਂ ਗੱਲ ਨੂੰ ਵੀ ਧਿਆਨ ਚ ਰੱਖਿਆ ਜੀ ਪ੍ਰੈਕਟੀਕਲ ਇਹਦੇ ਵਿੱਚ ਜੀ ਪ੍ਰੈਸਮਾਨਾ ਉਹਦੇ ਚ ਕਿਹਾ ਕਿ ਇਹ ਲੜਕੇ ਨੇ ਬਿਕਾਸ ਸਟੂਡੈਂਟ ਨੇ ਜਿਹੜੇ ਇਸ ਕੇਸ ਦੇ ਵਿੱਚ ਆਈਟੀਆ ਦਾ ਆਈਟੀਆ ਆਈਟੀਆ ਦਾ ਕੀ ਉਹ ਸਟੂਡੈਂਟ ਨੇ ਬੇਸਿਕਲੀ ਸਾਰੇ ਸਟੂਡੈਂਟ ਹਾਂ ਜੀ ਅਲੱਗ-ਅਲੱਗ ਹੀ ਨੇ ਕੋਈ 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 ਸਟੂਡੈਂਟ ਆ ਕੋਈ ਕੰਮ ਕਰਨ ਵਾਲਾ ਆ ਗਰੁੱਪ ਹੀ ਆ ਜੀ ਬੇਸਿਕਲੀ ਚਾਂਸਾ ਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ੀਅਲੀ ਬੈਨੀਫਿਟ ਜੇ ਜੇ ਲੁੱਟਕੋ ਹੋਊਗੀ ਤਾਂ ਅਮੀ ਉਹਦੇ ਪੈਸੇ ਬਚਣਗੇ ਜੇ ਵੈਪਨ ਬੇਕਰੂਗਾ ਤਾਂ ਅਮੀ ਬਚਣਗੇ ਤੋ ਜਿਹੜਾ ਜੋ ਅੱਜ ਕੱਲ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਹੈ ਵੀ ਹਾਰਡ ਵਰਕ ਛੱਡ ਗਏ ਤੇ ਫਲੈਸ਼ੀ ਲਾਈਫ ਸਟਾਈਲ ਦਿਖਾਉਣੀ ਸੁੱਖਾ ਕਹਿੰਦੇ ਵਿੱਚ ਜਾ ਲੇ ਫਲਾਲਾਗਾ ਉਹਦੇ ਮਾਤਾ ਪਿਤਾ ਸਾਹਿਬ ਕੁਝ ਨੂੰ ਲਾਜ ਨੂੰ ਅ ਨਿਕਲਦੇ ਨਹੀਂ ਮੇਰੇ ਹਾਲੇ ਫਿਲਹਾਲ ਇਹ ਨੋਟਿਸ ਨਹੀਂ ਦੇਖ ਲੈਣਾ ਹੋ ਸਕਦਾ ਹੋਣਗੇ ਸਰ ਜੀ ਵੀ ਆ ਸੁੱਖਾ ਕਹਿੰਗੇ ਇਹ ਮਤਲਬ ਕਿਤੇ ਕਿਤੇ ਬਾਹਰ ਦਾ ਕਿਤੇ ਸ਼ਹਿਰ ਚ ਜੋ ਸ਼ਹਿਰ ਤੋਂ ਬਾਹਰ ਦਾ ਬਾਹਰ ਤੋਂ ਬਾਹਰ ਨਹੀਂ ਕੇਸਸ ਤਾਂ ਇਹਨਾਂ ਦੇ ਜ਼ਿਆਦਾ ਅਮਰਸਰ ਦੇ ਹੀ ਆ ਜੀ ਸਦਰ ਦੇ ਆ اسلامਾਬਾਦ ਦੇ ਆ ਜਿੰਨੇ ਮਤਲਬ ਜਿਹੜੇ 379 ਬੀ ਆ 336 ਆ 25 ਆਲਮੋਸਟ ਕਮਿਸ਼ਨਰੇਟ ਦੇ ਅੰਦਰ ਅੰਦਰ ਹੀ ਆ ਮਤਲਬ ਕੋਲ ਮਿਲਾ ਕੇ ਆਪਣੀ ਵੀ ਮੈਰਟ ਤੋਂ ਆਂਦੀ ਉਹੀ ਆਂਦੀ ਤੇ ਉਹੀ ਉਹੀ ਪਾਣੀ ਗਈ ਬੋਰ ਬਟਾ ਪਿਸਤਲ ਜਿਹੜਾ ਇਹਦੇ ਜਿਹੜੇ ਆ ਵਾਲੇ ਸਾਡੇ ਵਾਲੇ ਦਾ ਐਮਪੀ ਅੰਦਰ ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ ਸੱਜਣ ਜੀ ਆਪਾਂ ਕਿਸੇ ਨੂੰ ਜਦੋਂ ਉਹ ਫਰਦੇ ਆ ਤੇ ਮੁੰਸਲਮ ਦਾ ਜਦੋਂ ਦੇਖਦੇ ਆ ਤਾਂ ਏਜ ਜਿਹੜੀ ਹੁੰਦੀ ਹੈ ਇੱਕ ਨੌਜਵਾਨ ਪੀੜੀ ਦੀ ਹੁੰਦੀ ਆ ਤਾਂ ਲੱਗਦਾ ਨਹੀਂ ਵੀ ਕਿਤਨਾ ਕਿਤੇ ਨੌਜਵਾਨ ਪੀੜੀ ਵੀ ਜਿਹੜਾ ਗਲਤ ਪਾਸੇ ਜਿਹੜਾ ਉਸ ਪਾਸੇ ਲਾਇਆ ਜਾ ਰਿਹਾ ਨੂੰ ਇਹ ਤਾਂ ਠੀਕ ਆ ਜੀ ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ ਜਿਹੜੇ ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ ਤਾਂ ਮਤਲਬ ਇਹਦਾ ਇਹਦਾ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਆ ਜਿੱਥੇ ਪੁਲਿਸ ਦਾ ਰੋਲ ਆ ਉੱਥੇ ਹੀ ਸਾਡੀ ਸੁਸਾਇਟੀ ਦਾ ਰੋਲ ਆ ਪੇਰੈਂਟਸ ਦਾ ਵੀ ਰੋਲ ਆ ਪ੍ਰੈਸ ਦਾ ਵੀ ਰੋਲ ਆ ਇਹ ਤਾਂ ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ ਸਰ ਸੰਜੀਵ ਠੀਕ ਹੈ ਜੀ ਕ੍ਰਿਮੀਨਲ ਜੀ ਹਾਂ ਜੀ ਮੇਰਾ ਬੈਕਗ੍ਰਾਉਂਡ ਕੀ ਹੈ ਮੈਂ ਕੰਮ ਕੰਮ ਕਰਦਾ ਹਾਂ ਸੰਜੀਵ ਦੇ ਹਾਂ ਜੀ ਸੁਖਾ ਜਿਹੜਾ ਕੰਮ ਕਰ ਰਿਹਾ ਲੱਗੇ ਹਾਂ ਜੀ ਹਾਂ ਜੀ ਦੂਜੇ ਰਸਤੇ ਕੀਤਾ ਗਿਆ ਨਾ ਸਿਵਲ ਕ੍ਰਿਮੀਨਲ ਹੀ ਰੱਖਦੇ ਹਾਂ ਕ੍ਰਿਮੀਨਲ ਹੀ ਜੀ ਜੇਦੀ ਬੈਕਗ੍ਰਾਉਂਡ ਕ੍ਰਿਮੀਨਲ ਕਿਉਂ ਕੰਮ ਕੰਮ ਕੀ ਕਰਦੇ ਸੀ ਉਹ ਇਹ ਨਾਮ ਪਾਇਆ ਮੱਲਵਾ ਹੀ ਕੁਛ ਨਹੀਂ ਸੀ ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰਦਾ ਥੈਂਕ ਯੂ